ਇਹਨਾਂ ਨੰਬਰ ਪਰਤੀ ਬਾਰੇ ਜੋ ਵੀ ਨੰਬਰ ਹੈ 24 24 ਇਸ ਸਾਈਡ ਅਸਲ ਆਹ ਆ ਰਿਹਾ ਟ੍ਰੇਨ ਕਿੰਨੇ ਵਜੇ ਲੱਗੇਗਾ ਸੋ ਇਹਦੇ ਇਸ ਸਾਈਡ ਤੋਂ ਅੱਗੇ ਇੱਕ ਬੋਟਲ ਤੋਂ ਆਇਆ ਹੁੰਦਾ ਤੇਰੀ ਭਾਗੀ ਤੇ ਦੂਜੀ ਭਾਗੀ ਬੋਟ ਨੰਬਰ 15 ਵਰਤਨ ਮਾਤਰ ਆਜੋ ਆਜੋ ਬੋਸ ਲੈ ਗਿਰੋ ਇੱਕ ਬੋਟ ਕੋਣ ਆ ਜੋ ਵਿਦ ਫੈਮਿਲੀ ਕੀ ਕਹਿਣਾ ਕੀ ਕਹਿਣਾ ਚਾਹੂੰਗੀ ਸਰ ਅਨੰਦਪੁਰ ਸੋ ਦਾ ਬੋਟ ਪਾਣਾ ਹੈ ਕੁਝ ਨਹੀਂ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਊਗੀ ਪੂਰੇ ਪੰਜਾਬ ਦੇ ਵਿੱਚ ਔਰ ਅੱਜ ਮੈਂ ਆਪਣੇ ਆਪਣੀ ਵਾਈਫ ਨਾਲ ਆਪਣੇ ਸੰਗੂਰ ਦੇ ਵਿੱਚ ਬੋਟ ਪਾਣ ਵਾਸਤੇ ਆਇਆ ਹਾਂ ਖਰਾਸਾਬ ਵਾਸਤੇ ਪਾਰਟੀ ਵਾਸਤੇ ਔਰ ਜੋ ਮਾਹੌਲ ਪੰਜਾਬ ਦਾ ਹੈ ਉਸ ਤੋਂ ਤੁਸੀਂ ਦੇਖੋਗੇ ਕਿ ਆਉਣ ਵਾਲੀ 4 ਤਰੀਕ ਨੂੰ ਹਰ ਕੈਂਡੀਡੇਟ ਪੰਜਾਬ ਦਾ ਕਾਂਗਰਸ ਪਾਰਟੀ ਦਾ ਜਿੱਤ ਕੇ ਵੱਡੀ ਲੀਡ ਨਾਲ ਬਾਹਰ ਆਊਗਾ ਕਿਉਂਕਿ ਇਸ ਵਾਰ ਲੋਕਾਂ ਨੇ ਜੋ ਫਤਵਾ ਹੈ ਉਹ ਸੂਬਾ ਸਰਕਾਰ ਦੀ ਪਿਛਲੇ 2.5 ਸਾਲ ਦੀ ਜੋ ناکامی ਰਹੀ ਹੈ ਉਸ ਦੇ ਖਿਲਾਫ ਦੇਣਾ ਹੈ ਔਰ ਜੋ ਭਾਜਪਾ ਦੀ ਸਰਕਾਰ ਦੀ ਪਿਛਲੇ 10 ਸਾਲ ਦੀ ਸਰਕਾਰ ਦਿੱਲੀ 'ਚ ਰਹੀ ਹੈ ਜਿਸ ਤਰੀਕੇ ਨਾਲ ਲੋਕਾਂ ਨੂੰ ਵੱਖ-ਵੱਖ ਮੁੱਦਿਆਂ ਦੇ ਉੱਪਰ ਤਕਲੀਫ ਹੋਈ ਹੈ ਪੋਸ ਗੱਲ ਦੇ ਉੱਪਰ ਤੁਸੀਂ ਦੇਖੋਗੇ ਕਿ ਵੱਡਾ ਫਤਵਾ ਕਾਂਗਰਸ ਪਾਰਟੀ ਦੇ ਹੱਕ 'ਚ ਪੰਜਾਬ 'ਚ ਲੋਕਾਂ ਨੂੰ ਦੇਖਣ ਨੂੰ ਮਿਲੇਗਾ ਔਰ ਦਿੱਲੀ ਦੇ ਵਿੱਚ ਮਹਾ ਗਠਜੰਬੰਦਨ ਦੀ ਕਾਂਗਰਸ ਪਾਰਟੀ ਦੀ ਸਰਕਾਰ ਖੜੀ ਹੋਊਗੀ। ਗਰਮੀ ਰਹੀ ਹੈ ਗਰਮੀ ਦੇ ਬਾਵਜੂਦ ਲੋਕਾਂ ਦਾ ਕਿਵੇਂ ਦਾ ਉਤਸ਼ਾਹ ਰਿਹਾ ਤੁਹਾਨੂੰ? ਬਹੁਤ ਤੁਹਾਡੇ ਸਾਹ ਬਹੁਤ ਉਤਸ਼ਾਹ ਸੀਗਾ ਬਹੁਤ ਪਿਆਰ ਮਿਲਿਆ। ਸਰ راہਲ ਗਾਂਧੀ ਜੀ ਨੇ ਪੋਲਿੰਗ ਸਟੇਸ਼ਨਾਂ ਤੇ ਨਜ਼ਰ ਰੱਖਣ ਦੀ ਜਿਹਨੇ ਗੱਲ ਕੀਤੀ ਹੈ ਇਹਨਾਂ ਨੇ ਆਖਰੀ ਦੌਰ ਦੇ ਜਿਹੜਾ ਆਪਣਾ ਬੈਸਟ ਨਹੀਂ ਦੇਖਿਆ। ਦੇਖੋ ਇਹ ਹਰ ਕਾਂਗਰਸ ਪਾਰਟੀ ਦਾ ਵਰਕਰ ਜਿਨੇ ਦੱਬ ਕੇ ਪਾਰਟੀ ਵਾਸਤੇ ਲੜਾਈ ਲੜੀ ਹੈ 1 ਮਹੀਨਾ ਅੱਜ ਸਾਰੇ ਸਾਡੇ ਵਰਕਰ ਸਹਿਬਾਨ ਤੇ ਲੋਕ ਜਿਨ੍ਹਾਂ ਦਾ ਰੁਝਾਨ ਕਾਂਗਰਸ ਪਾਰਟੀ ਪਰਖੀ ਹੈ ਅੱਜ ਸਾਡੇ ਸਾਰੇ ਵਰਕਰ ਸਹਿਬਾਨ ਬੂਥ ਦੇ ਉੱਪਰ ਅਖੀਰਲੇ ਦਮ ਤੱਕ ਲੜਾਈ ਲੜਨਗੇ ਅੰਦਰ ਵੀ ਤੇ ਬਾਹਰ ਵੀ ਤਾਂ ਕਿ ਵਾਦ ਤੋਂ ਬਾਦ ਪੋਲਿੰਗ ਹੋ ਸਕੇ ਤੁਸੀਂ ਦੇਖੋ ਭਾਵੇਂ ਓਰੇ ਗਰਮੀ ਹੈ ਕਿਵੇਂ ਪੋਲਿੰਗ ਸਟੇਸ਼ਨ ਭਰੇ ਪਏ ਆ ਔਰ ਸਾਡੇ ਪੋਲਿੰਗ ਬੂਥ ਬਾਹਰਲੇ ਭਰੇ ਪਏ ਆ ਇਸ ਤੋਂ ਪਤਾ ਲੱਗਦਾ ਕਿ ਲੋਕ ਅੱਜ ਸਰਕਾਰਾਂ ਨੂੰ ਸਨੇਹਾ ਦੇਣਾ ਚਾਹੁੰਦੇ ਆ ਔਰ ਆਪਣੀ ਵੋਟ ਦੀ ਤਾਕਤ ਦੇ ਤਹਿਤ ਸੁਨੀਹਾ ਦੇ ਕੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਕਰਨਗੇ ਸਰ ਐਗਜ਼ਿਟ ਐਗਜ਼ਿਟ ਪੋਲ ਦੇ ਵਿੱਚ ਮਨਾ ਕੀਤਾ ਕਾਂਗਰਸ ਪਾਰਟੀ ਨੇ ਜਾਨਦ ਰੇਡੀ ਚੈਨਲ ਦੇ ਐਗਜ਼ਿਟ ਪੋਲ ਉਹ ਤਾਂ ਇਸ ਕਰਕੇ ਆ ਕਿਉਂਕਿ ਜਿਹੜੇ ਚੈਨਲ ਹੈ 4 ਤਰੀਕ ਤੋਂ ਬਾਅਦ ਵਿਚਾਰੇ ਆਪਣੀ ਗੱਲ ਨੂੰ ਰੱਖ ਸਕਣਗੇ ਉਹ ਹਲਕਾ ਦਬਾਅ ਚ ਹੀ ਰਹਿੰਦੇ ਸੀ ਪਿਛਲੇ 10 ਸਾਲ ਤੋਂ ਆਪਾਂ ਸਭ ਨੇ ਦੇਖਿਆ ਕਿ ਕਿਹੜੇ ਕਿਹੜੇ ਪੰਜਾਬ ਦੇ ਕਿਹੜੇ ਕਿਹੜੇ ਚੈਨਲ ਨਾਲ ਕੀ ਹੋ ਰਿਹਾ ਜੀ ਨਾਲ ਕੀ ਹੋਇਆ ਤੇ ਕਿਸ ਤਰ੍ਹਾਂ ਅਜੀਤ ਅਖਬਾਰ ਨਾਲ ਕੀ ਹੋਇਆ ਤੋਂ ਇਸ ਕਰਕੇ ਸਰਕਾਰਾਂ ਨੇ ਲੋਕਾਂ ਦੀ ਲੋਕਤੰਤਰ ਦਾ ਖਾਣ ਕਰਨ ਵਾਸਤੇ ਜ਼ੁਬਾਨ ਨੂੰ ਬੰਦ ਕਰਨ ਦੀ ਗੱਲ ਕੀਤੀ ਹੈ ਇਸੇ ਕਰਕੇ ਤੁਸੀਂ ਦੇਖੋਗੇ ਜਿਹੜਾ ਸੰਵਿਧਾਨ ਨੂੰ ਬਚਾਉਣ ਵਾਸਤੇ ਅੱਜ ਟੀਚਾ ਪੂਰੇ ਹਿੰਦੁਸਤਾਨ 'ਚ ਚੱਲਿਆ ਹੈ ਇਸ ਇਸ ਸੰਵਿਧਾਨ ਜੋ ਸਾਨੂੰ ਦੇਸ਼ ਨੂੰ ਮਿਲਿਆ ਇਹ ਸਾਡੀ ਲੋਕਾਂ ਦੀ ਆਜ਼ਾਦੀ ਦੇ ਵਿੱਚ ਜੋ ਕੁਰਬਾਨੀਆਂ ਤੇ ਸ਼ਹਾਦਤਾਂ ਰਹੀਆਂ ਉਹਦੇ ਕਰਕੇ ਮਿਲਿਆ ਸੀ ਤੇ ਅੱਜ ਸੰਵਿਧਾਨ ਹੀ ਖਤਰੇ 'ਚ ਹੋ ਗਿਆ ਹੈ ਤੇ ਅੱਜ ਸਾਰਾ ਦੇਸ਼ ਸੰਵਿਧਾਨ ਨੂੰ ਬਚਾਉਣ ਵਾਸਤੇ ਖੜਾ ਹੈ ਤੇ ਤੁਸੀਂ ਦੇਖਿਆ ਜਿਸ ਤਰ੍ਹਾਂ ਭਾਜਪਾ ਦੀ ਬੱਡੇ ਬੱਡੇ ਲੀਡਰਾਂ ਦੇ ਬੁਖਲਾਹਟ ਆਈ ਪਈ ਹੈ ਉਹ ਇਸੇ ਕਰਕੇ ਆਈ ਹੈ ਕਿ ਰਾਈਟ ਟੂ ਸਪੀਚ ਰਾਈਟ ਟੂ ਵਰਤ ਮਤਲਬ ਕੋਈ ਵੀ ਕਿਸੇ ਚੀਜ਼ ਦਾ ਫ੍ਰੀडम ਨਹੀਂ ਰਿਹਾ ਯਾਰ ਤੁਸੀਂ ਕਿਸੇ ਚੀਜ਼ ਦੇ ਉੱਪਰ ਕੋਈ ਗੱਲ ਹੀ ਨਹੀਂ ਕਰ ਸਕਦੇ ਤੋ ਇਸ ਕਰਕੇ ਅੱਜ ਜਿਹੜਾ ਸੰਵਿਧਾਨ ਬਚਾਉਣ ਵਾਸਤੇ ਵੋਟ ਲੋਕ ਪਾ ਰਹੇ ਹਨ ਔਰ ਲੋਕ ਦੇਸ਼ ਦੇ ਵਿੱਚ ਬੀਜੇਪੀ ਨੂੰ ਔਰ ਸੂਬੇ ਵਿੱਚ ਆਮ ਆਦਮੀ ਪਾਰਟੀ ਨੂੰ ਨਹੀਂ ਚਲੋ ਉਹਦਾ ਇਲੈਕਸ਼ਨ ਕਮਿਸ਼ਨ ਦੀ ਮਸ਼ੀਨ ਖਰਾਬ ਹੋ ਗਈ ਸੀਮ ਸਾਹਿਬ ਵੋਟ ਪਾ ਰਹੀ ਸੀ ਨਹੀਂ ਚਲੋ ਉਹਦਾ ਇਲੈਕਸ਼ਨ ਕਮਿਸ਼ਨ ਦੀ ਮਸ਼ੀਨ ਖਰਾਬ ਹੋ ਗਈ ਮਸ਼ੀਨ ਰਿਪਲੇਸ ਹੋ ਜਾਂਦੀ ਹੈ ਉਹ ਕੋਈ ਐਡਾ ਵੱਡੀ ਗੱਲ ਨਹੀਂ ਹੈ ਮੇਨ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜੋ ਰੁਝਾਨ ਹੈ ਜਾਂ ਲੋਕਾਂ ਦਾ ਮਨ ਹੈ ਜਾਂ ਜੋ ਲੋਕਾਂ ਦਾ ਫਤਵਾ ਹੈ ਉਹ ਅੱਜ ਵੱਡੇ ਪੰਦਰ ਦੇ ਉੱਪਰ ਸਮੁੱਚੇ ਪੰਜਾਬ 'ਚ ਨਹੀਂ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਦੇ ਹੱਕ 'ਚ ਹੈ ਕਿਉਂਕਿ ਲੋਕ ਬੀਜੇਪੀ ਨੂੰ ਬੀਜੇਪੀ ਦੀ ਕਾਰਗੁਜ਼ਾਰੀ ਨੂੰ ਹਰਾਣਾ ਚਾਹੁੰਦੇ ਆ ਕਿਉਂਕਿ ਬੀਜੇਪੀ ਦੀ ਸਰਕਾਰ ਸਿਰਫ 5-10 ਬੰਦੇ ਅਡਾਨੀ ਤੇ ਉਹਦੇ ਵਰਗੇ ਸਾਥੀ ਹੀ ਅਮੀਰ ਤੇ ਵੱਡੇ ਹੋਏ ਆ ਉਹਨਾਂ ਦੀ ਕਰਜ਼ੇ ਮਾਫ ਹੋਏ ਆ ਦੇਸ਼ ਅੱਗੇ ਨਹੀਂ ਵਧਿਆ ਅੱਜ ਲੋਕ ਚਾਹੁੰਦੇ ਆ ਜਿਸ ਤਰ੍ਹਾਂ ਕਾਂਗਰਸ ਨੇ ਚੰਗੇ ਕਾਨੂੰਨ ਲਿਆਂਦੇ ਸੀ ਮਨਮੋਹਨ ਸਿੰਘ ਜੀ ਨੇ ਚੰਗੇ ਕਾਨੂੰਨ ਲਿਆਂਦੇ ਸੀ ਜਿਨ੍ਹਾਂ ਨੇ ਦੇਸ਼ ਦੇ ਹਰ ਵਰਗ ਨੂੰ ਮਜ਼ਬੂਤ ਕਰਕੇ ਅੱਗੇ ਪਹੁੰਚਾਇਆ ਤੇ ਅੱਜ ਤੁਸੀਂ ਦੇਖੋਗੇ ਵੱਡੇ ਪੱਦਰ ਦਾ ਫਤਵਾ ਕਾਂਗਰਸ ਪਾਰਟੀ ਨੂੰ ਪੂਰੇ ਪੰਜਾਬ 'ਚ ਹੀ ਨਹੀਂ ਪੂਰੇ ਦੇਸ਼ 'ਚ ਮਿਲੂਗਾ ਮੈਡਮ ਤੁਸੀਂ